ਸਤਿ ਸ਼੍ਰੀ ਅਕਾਲ ਪੰਜਾਬੀਓ, ਕਿੱਦਾਂ? ਅੱਜ ਦੀ ਕਹਾਣੀ ਹੈਗੀ ਆ ਇੱਕ ਟੂਰਿਸਟ ਦੀ, ਜਿਹੜਾ ਨਿਊਜ਼ੀਲੈਂਡ ਘੁੰਮਣ ਤੇ ਆਇਆ ਸੀ ਪਰ ਵਿਚਾਰਾ ਆਪਣੇ ਦੇਸ਼ ਨਹੀਂ ਜਾ ਸਕਿਆ। ਨਿਊਜ਼ੀਲੈਂਡ ਬਹੁਤ ਸੋਹਣਾ ਦੇਸ਼ ਆ। ਨਿਊਜ਼ੀਲੈਂਡ ਦੇ ਵਿੱਚ 3.2 ਮਿਲੀਅਨ ਇੰਟਰਨੈਸ਼ਨਲ ਟੂਰਿਸਟ ਆਉਂਦੇ ਆ ਹਰ ਸਾਲ ਅਤੇ ਨਿਊਜ਼ੀਲੈਂਡ ਦੀ ਗੌਰਮੈਂਟ ਹਰ ਸਾਲ ਬਹੁਤ ਸੋਹਣਾ ਪ੍ਰਬੰਧ ਕਰਦੀ ਆ ਸੇਫਟੀ ਵਾਸਤੇ, ਇੰਟਰਨੈਸ਼ਨਲ ਟੂਰਿਸਟ ਦੀ ਸੇਫਟੀ ਵਾਸਤੇ ਬਹੁਤ ਸੋਹਣਾ ਪ੍ਰਬੰਧ ਕਰਦੀ ਆ। ਪਰ ਕਿਤੇ ਨਾ ਕਿਤੇ ਸਿਰਫਿਰੇ ਲੋਕ ਅਜੇ ਵੀ ਹੈਗੇ ਆ ਇਸ ਕੰਟਰੀ ਵਿੱਚ ਜਿਹੜਾ ਨਿਹੱਤੇ ਟੂਰਿਸਟ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਨੇ। ਇੱਦਾਂ ਦੀ ਕਹਾਣੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਵਾਂ SeanMcKinnon ਦੀ। ਸ਼ੇਨ ਆਸਟ੍ਰੇਲੀਆ ਦਾ ਰਹਿਣ ਵਾਲਾ ਸੀ, ਨਿਊਜ਼ੀਲੈਂਡ 2019 ਦੇ ਵਿੱਚ ਘੁੰਮਣ ਆਇਆ ਸੀ, ਆਪਣੀ ਮੰਗੇਤਰ ਦੇ ਨਾਲ ਘੁੰਮਣ ਆਇਆ ਸੀ। ਸ਼ੇਨ ਹੈਗਾ ਸੀ ਆਸਟ੍ਰੇਲੀਅਨ, ਉਹਦੀ ਮੰਗੇਤਰ ਹੈਗੀ ਸੀ ਕੈਨੇਡੀਅਨ। ਦੋਵਾਂ ਨੇ ਇੱਥੇ ਵੈਨ ਬਾਏ ਕੀਤੀ ਅਤੇ ਵੈਨ ਦੇ ਵਿੱਚ ਹੀ ਰਹਿੰਦੇ ਸੀ ਅਤੇ ਵੈਨ ਦੇ ਵਿੱਚ ਹੀ ਨਿਊਜ਼ੀਲੈਂਡ ਨੂੰ ਐਕਸਪਲੋਰ ਕਰਦੇ ਸੀ, ਨਿਊਜ਼ੀਲੈਂਡ ਘੁੰਮਦੇ ਸੀ ਸਾਰਾ। ਇੱਦਾਂ ਹੀ ਘੁੰਮਦੇ ਘੁਮਾਉਂਦੇ ਇੱਕ ਦਿਨ ਉਹ ਪਹੁੰਚੇ ਨਿਊਜ਼ੀਲੈਂਡ ਦੇ ਛੋਟੇ ਜਿਹੇ ਪਿੰਡ ਰੈਗਲਨ। ਰੈਗਲਨ ਦੇ ਵਿੱਚ ਇੱਕ ਛੋਟੀ ਜਿਹੀ ਜਗ੍ਹਾ ਵਾ, ਬਹੁਤ ਸੋਹਣੀ ਜਗ੍ਹਾ ਵਾ, ਜਿਹਦਾ ਨਾਂ ਹੈਗਾ ਵਾ ਟੀ ਟੋਟੋ ਗੋਰਜ ਪੁਆਇੰਟ। ਇੱਕ ਉਹ ਲੁੱਕ ਆਊਟ ਪੁਆਇੰਟ ਹੈ ਜਿੱਥੇ ਕੈਂਪਿੰਗ ਗਰਾਊਂਡ ਵੀ ਹੈਗੀ ਆ, ਕਾਰ ਪਾਰਕ ਵੀ ਹੈਗੀ ਆ, ਜਿੱਥੇ ਰਾਤ ਲੋਕ ਰਹਿੰਦੇ ਆ ਅਤੇ ਉੱਥੋਂ ਲੁੱਕ ਆਊਟ ਪੁਆਇੰਟ ਤੋਂ ਬਹੁਤ ਸੋਹਣਾ ਵਿਊ ਦਿੰਦਾ ਵਾ, ਸਾਰਾ ਸਮੁੰਦਰ ਦਿੰਦਾ ਵਾ, ਟਾਊਨ ਦਿੰਦਾ ਵਾ ਅਤੇ ਬਹੁਤ ਸੋਹਣਾ ਵਿਊ ਦਿੰਦਾ ਵਾ। ਉੱਥੇ ਰਾਤ ਲੋਕ ਰਹਿੰਦੇ ਵੀ ਆ, ਉੱਥੇ ਕਾਰ ਪਾਰਕ ਬਣੀ ਆ। ਇਹ ਲੋਕ ਦੋਵੇਂ ਸ਼ੇਨ ਅਤੇ ਉਹਦੀ ਮੰਗੇਤਰ ਘੁੰਮਦੇ ਘੁਮਾਉਂਦੇ ਇੱਕ ਦਿਨ ਉੱਥੇ ਪਹੁੰਚੇ। ਇਹਨਾਂ ਨੇ ਪਲਾਨ ਬਣਾਇਆ ਕਿ ਅੱਜ ਦੀ ਰਾਤ ਆਪਾਂ ਇੱਥੇ ਕੱਟਾਂਗੇ। ਮਾੜੀ ਕਿਸਮਤ ਉਹਨਾਂ ਦੀ ਇਹ ਹੀ ਕਿ ਉਹਨਾਂ ਨੂੰ ਪਤਾ ਨਹੀਂ ਸੀ। ਉਹਨਾਂ ਸੋਚਿਆ ਕਿ ਨਿਊਜ਼ੀਲੈਂਡ ਦੇਸ਼ ਬਹੁਤ ਸੇਫ ਆ, ਕ੍ਰਾਈਮਲੈਸ ਆ, ਇਸ ਕਰਕੇ ਕੋਈ ਖਤਰਾ ਨਹੀਂ ਆ। ਉਹਨਾਂ ਰਾਤ ਰਹਿਣ ਦਾ ਪਲਾਨ ਉੱਥੇ ਬਣਾਇਆ, ਪਰ ਮਾੜੀ ਕਿਸਮਤ ਉਹਨਾਂ ਦੀ ਇਹ ਹੀ ਕਿ ਉਸ ਕਾਰ ਪਾਰਕ ਦੇ ਵਿੱਚ ਕੋਈ ਹੋਰ ਵੀ ਨਹੀਂ ਹੈਗਾ, ਉਹ ਇਕੱਲੇ ਹੀ ਉਸ ਰਾਤ ਨੂੰ। ਅਤੇ ਕੀ ਹੁੰਦਾ ਕਿ ਰਾਤ ਦਾ ਡਿਨਰ ਬਣਾ ਕੇ ਬਹੁਤ ਖੁਸ਼ੀ-ਖੁਸ਼ੀ ਗੱਲਾਂ ਕਰਕੇ ਰਾਤ ਸੁੱਤੇ ਹੁੰਦੇ ਆ ਅਤੇ ਰਾਤ 2 ਵਜੇ ਅਚਾਨਕ ਲਗਭਗ 2 ਵਜੇ ਇੱਕ ਗਨਮੈਨ ਆਉਂਦਾ ਵਾ, ਜਿਹਦੇ ਕੋਲ ਇੱਕ ਗਨ ਹੁੰਦੀ ਆ। ਉਹ ਆਣ ਕੇ ਵੈਨ ਨੂੰ ਜ਼ੋਰ-ਜ਼ੋਰ ਦੀ ਖੜਕਾਉਣ ਲੱਗ ਪੈਂਦਾ ਵਾ ਅਤੇ ਸ਼ੀਸ਼ੇ ਤੋੜ ਦਿੰਦਾ ਵਾ ਵੈਨ ਦੇ ਅਤੇ ਉੱਚੀ ਉੱਚੀ ਚਾਬੀਆਂ ਦੀ ਡਿਮਾਂਡ ਕਰਦਾ ਕਿ ਮੈਨੂੰ ਚਾਬੀ ਦਿਓ। ਇੰਨੇ ਨੂੰ ਉਹਨਾਂ ਨੂੰ, ਸ਼ੇਨ ਨੂੰ ਜਾਂ ਉਹਦੀ ਮੰਗੇਤਰ ਨੂੰ ਕੁਛ ਸਮਝ ਆਉਂਦਾ, ਅੰਦਰ ਸੁੱਤੇ ਹੀ ਓਨਾ ਚਿਰ ਨੂੰ ਉਹ ਇੱਕ ਗੋਲੀ ਚਲਾ ਦਿੰਦਾ ਵਾ ਅਤੇ ਸਿੱਧੀ ਗੋਲੀ ਵੱਜਦੀ ਆ ਸ਼ੇਨ ਦੇ ਢਿੱਡ ਵਿੱਚ। ਸ਼ੇਨ ਦੇ ਢਿੱਡ ਵਿੱਚ ਗੋਲੀ ਵੱਜਦੀ ਆ ਅਤੇ ਫਿਰ ਉੱਚੀ ਉੱਚੀ ਉਹ ਉਹੀ ਇੱਕੋ ਗੱਲ ਕਰਦਾ ਵਾ ਕਿ ਮੈਨੂੰ ਚਾਬੀਆਂ ਦੇ ਦਿਓ ਵੈਨ ਦੀਆਂ, ਨਹੀਂ ਤਾਂ ਮੈਂ ਤੈਨੂੰ ਵੀ ਮਾਰ ਦੇਣਾ। ਉਹਦੀ ਮੰਗੇਤਰ ਨੂੰ ਉਹ ਧਮਕੀਆਂ ਦੇ ਰਿਹਾ ਸੀ ਕਿ ਮੈਂ ਤੈਨੂੰ ਵੀ ਮਾਰ ਦੇਣਾ ਵਾ, ਨਹੀਂ ਤਾਂ ਤੂੰ ਮੈਨੂੰ ਚਾਬੀ ਦੇ ਦੇ, ਫਿਰ ਮੈਂ ਤੈਨੂੰ ਕੁਛ ਨਹੀਂ ਕਹੂੰਗਾ। ਉਹਦੀ ਮੰਗੇਤਰ ਚਾਬੀ ਦੇ ਦਿੰਦੀ ਆ ਅਤੇ ਆਪ ਉੱਥੋਂ ਭੱਜ ਜਾਂਦੀ ਆ, ਜਾਂ ਇੱਦਾਂ ਕਹਿ ਲਓ ਕਿ ਰਾਤ ਦੇ ਹਨੇਰੇ ਵਿੱਚ ਉਹ ਭੱਜ ਕੇ ਆਪਣੀ ਜਾਨ ਬਚਾ ਲੈਂਦੀ ਆ। ਆਰਟੀਕਲ ਦੇ ਵਿੱਚ ਲਿਖਿਆ ਕਿ ਉਹਦੀ ਮੰਗੇਤਰ ਘੱਟੋ ਘੱਟ 2 ਤੋਂ 3 ਕਿਲੋਮੀਟਰ ਭੱਜਦੀ ਆ ਉਸ ਕਾਰ ਪਾਰਕ ਦੇ ਵਿੱਚੋਂ ਦੀ, ਜੰਗਲ ਦੇ ਵਿੱਚੋਂ ਦੀ ਹੁੰਦੀ, ਬੁਸ਼ ਦੇ ਵਿੱਚੋਂ ਦੀ ਹੁੰਦੀ, ਇੱਕ ਫਾਰਮ ਹਾਊਸ 'ਤੇ ਪਹੁੰਚਦੀ ਆ।
ਉਹ ਫਾਰਮ ਹਾਊਸ ਨੂੰ ਸਾਰੀ ਸਟੋਰੀ ਦੱਸਦੀ ਆ, ਹੈਲਪ ਮੰਗਦੀ ਆ ਅਤੇ ਫਾਰਮ ਹਾਊਸ ਜਿਹੜੀ ਫੈਮਿਲੀ ਰਹਿੰਦੀ ਸੀ ਉਹ ਪੁਲਿਸ ਨੂੰ ਇਨਫੋਰਮ ਕਰਦੀ ਆ ਅਤੇ ਪੁਲਿਸ ਅੱਧੇ ਘੰਟੇ ਦੇ ਵਿੱਚ ਵਿੱਚ ਉਸ ਇੰਸੀਡੈਂਟ ਜਿੱਥੇ ਉਹ ਘਟਨਾ ਹੋਈ ਹੁੰਦੀ ਆ ਉੱਥੇ ਪਹੁੰਚ ਜਾਂਦੀ ਆ। ਪਰ ਹੈਰਾਨੀ ਦੀ ਗੱਲ ਇਹ ਹੁੰਦੀ ਆ ਕਿ ਨਾ ਉੱਥੇ ਵੈਨ ਸੀ, ਨਾ ਹੀ ਸ਼ੇਨ ਦੀ ਡੈੱਡ ਬੋਡੀ। ਕਹਿੰਦੇ ਕਿ ਸ਼ੇਨ ਦੇ ਸਿਰ ਪਹਿਲੀ ਗੋਲੀ ਵੱਜੀ ਸੀ ਸ਼ੇਨ ਦੇ ਢਿੱਡ ਵਿੱਚ ਅਤੇ ਦੂਜੀ ਗੋਲੀ ਉਹਨੇ ਸ਼ੇਨ ਦੇ ਸਿਰ ਵਿੱਚ ਮਾਰੀ ਸੀ ਅਤੇ ਸ਼ੇਨ ਉੱਥੇ ਹੀ ਮਰ ਗਿਆ ਸੀ। ਅਤੇ ਜਦੋਂ ਪੁਲਿਸ ਪਹੁੰਚੀ, ਹੈਰਾਨੀ ਦੀ ਗੱਲ ਇਹ ਸੀ ਕਿ ਨਾ ਉੱਥੇ ਵੈਨ ਸੀ ਅਤੇ ਨਾ ਹੀ ਉੱਥੇ ਸ਼ੇਨ ਦੀ ਡੈੱਡ ਬੋਡੀ ਸੀ। ਪੁਲਿਸ ਨੂੰ ਇੰਨਾ ਪਤਾ ਹੈ ਕਿ ਸਿਰਫ ਇੰਸੀਡੈਂਟ ਨੂੰ ਅੱਧਾ ਘੰਟਾ ਹੋਇਆ ਵਾ ਅਤੇ ਉਹਨਾਂ ਨੇ ਆਪਣਾ ਦਿਮਾਗ ਚਲਾਇਆ ਕਿ ਜੇ ਬੰਦੇ ਨੇ ਵੈਨ ਭਜਾਈ ਵੀ ਹੋਊਗੀ, ਅੱਧੇ ਘੰਟੇ ਦੇ ਵਿੱਚ ਵਿੱਚ ਉਹ 50 ਕਿਲੋਮੀਟਰ ਤੋਂ ਦੂਰ ਨਹੀਂ ਜਾ ਸਕਦਾ। ਇਸ ਕਰਕੇ ਪੁਲਿਸ ਨੇ 100 ਕਿਲੋਮੀਟਰ ਦਾ ਏਰੀਆ ਸਾਰਾ ਸੀਲ ਕਰਤਾ। ਜਿੰਨੀਆਂ ਸੜਕਾਂ ਜਾਂਦੀਆਂ ਸੀ 100 ਕਿਲੋਮੀਟਰ ਤੱਕ ਸਾਰੀਆਂ ਸੀਲ ਕਰਤੀਆਂ। ਹਰ ਬੰਦੇ ਨੂੰ, ਹਰ ਆਉਣ ਜਾਣ ਵਾਲੀ ਚੀਜ਼ ਨੂੰ ਚੈੱਕ ਕਰਦੇ ਸੀ ਅਤੇ ਘੰਟੇ ਦੇ ਵਿੱਚ ਉਹਨਾਂ ਨੇ ਵੈਨ ਲੱਭ ਲਈ ਅਤੇ ਵੈਨ ਲੱਭੀ ਹੈਮਿਲਟਨ ਦੇ ਵਿੱਚੋਂ, 80 ਕਿਲੋਮੀਟਰ ਦੂਰ ਉਸ ਟੀ ਟੋਟੋ ਗੋਰਜ ਪੁਆਇੰਟ ਤੋਂ ਜਿੱਥੇ ਘਟਨਾ ਹੋਈ ਸੀ, ਉੱਥੋਂ 80 ਕਿਲੋਮੀਟਰ ਦੂਰ ਵੈਨ ਲੱਭੀ ਹੈਮਿਲਟਨ ਦੇ ਵਿੱਚ। ਅਤੇ ਹੈਮਿਲਟਨ ਦੇ ਵਿੱਚ ਵੈਨ 'ਤੇ ਲੱਭ ਲਈ ਅਤੇ ਵੈਨ ਦੇ ਵਿੱਚ ਸ਼ੇਨ ਦੀ ਡੈੱਡ ਬੋਡੀ ਵੀ ਬਰਾਮਦ ਹੋ ਗਈ ਸੀ, ਪਰ ਉਹ ਬੰਦਾ ਨਹੀਂ ਲੱਭਾ ਜਿਹੜਾ ਵੈਨ ਚਲਾ ਕੇ ਇੱਥੋਂ ਤੱਕ ਲਿਆਇਆ ਸੀ ਅਤੇ ਜਿਹਨੇ ਸ਼ੇਨ ਦਾ ਕਤਲ ਕੀਤਾ ਸੀ। ਪਰ ਪੁਲਿਸ ਨੇ ਆਪਣਾ ਦਿਮਾਗ ਚਲਾਇਆ, ਬਹੁਤ ਇਨਵੈਸਟੀਗੇਸ਼ਨ ਕੀਤੀ, ਪਰ ਪੁਲਿਸ ਨੇ 24 ਘੰਟਿਆਂ ਦੇ ਵਿੱਚ ਵਿੱਚ ਉਸ ਕ੍ਰਿਮੀਨਲ ਨੂੰ, ਉਸ ਬੰਦੇ ਨੂੰ ਲੱਭ ਲਿਆ ਜਿਹਨੇ ਸ਼ੇਨ 'ਤੇ ਗੋਲੀ ਚਲਾਈ ਸੀ ਅਤੇ ਵੈਨ ਨੂੰ ਭਜਾ ਕੇ ਲਿਆਇਆ ਸੀ। ਉਸ ਦਾ ਨਾਂ ਹੈਗਾ ਸੀ ਮਾਰਕ ਰੋਨਾਲਡ। 23 ਸਾਲ ਦਾ ਉਹ ਬੰਦਾ ਸੀ, ਬੰਦਾ ਨਾ ਕਹੋ ਮੁੰਡਾ ਹੀ ਕਹੋ, ਯੰਗ 23 ਸਾਲ ਦਾ ਮੁੰਡਾ ਸੀ ਅਤੇ ਨਾਂ ਹੈਗਾ ਸੀ ਮਾਰਕ ਰੋਨਾਲਡ। ਉਹਨੇ ਸ਼ੇਨ 'ਤੇ ਗੋਲੀ ਚਲਾਈ ਸੀ ਅਤੇ ਵੈਨ ਭਜਾ ਕੇ ਲੈ ਕੇ ਆਇਆ ਸੀ। ਕੋਰਟ ਦੇ ਵਿੱਚ ਉਹਨੂੰ ਸਜ਼ਾ ਹੋ ਗਈ ਆ। ਹੁਣ ਸਜ਼ਾ ਹੋਈ ਆ ਉਹਨੂੰ ਲਾਈਫ ਸੈਂਟੈਂਸ ਅਤੇ 17 ਸਾਲ ਨੋਨ ਪਰੋਲ, ਕਿ 17 ਸਾਲ ਤੱਕ ਉਹ ਬੇਲ 'ਤੇ ਨਹੀਂ ਆ ਸਕਦਾ ਬਾਹਰ ਅਤੇ ਇਸ ਲਾਈਫ ਸੈਂਟੈਂਸ ਉਹਨੂੰ ਸਜ਼ਾ ਹੋਈ ਆ। ਅਤੇ ਉਹਦੇ ਵਕੀਲਾਂ ਨੇ ਇਹ ਦੱਸਿਆ ਕਿ ਕਾਰਨ ਇਹ ਦੱਸਿਆ ਕਿ ਇਹਨੇ ਇੱਦਾਂ ਕਿਉਂ ਕੀਤਾ, ਕਿਉਂਕਿ ਉਹ ਨਸ਼ੇ ਦਾ ਆਦੀ ਸੀ। ਉਸ ਵਕਤ ਉਹ ਪੂਰੇ ਨਸ਼ੇ 'ਚ ਸੀ, ਸ਼ਰਾਬ ਪੀਤੀ ਹੋਈ ਉਹਨੇ ਅਤੇ ਕੋਕੀਨ ਉਹਨੇ ਪੂਰੀ ਚਾੜ੍ਹੀ ਹੋਈ ਸੀ ਅਤੇ ਨਸ਼ੇ ਦੇ ਵਿੱਚ ਹੀ, ਅਤੇ ਉਹਨੂੰ ਐਂ ਲੱਗਦਾ ਸੀ ਕਿ ਜਿੱਦਾਂ ਮੇਰੇ ਮਗਰ ਕੋਈ ਬੰਦੇ ਪਏ ਹੁੰਦੇ ਆ, ਜਿੱਦਾਂ ਨਸ਼ਾ ਹੀ ਇੱਦਾਂ ਹੀ ਕਰਦੇ ਹੁੰਦੇ ਆ ਕਿ ਉਹਨਾਂ ਨੂੰ ਐਂ ਲੱਗਦਾ ਜਿੱਦਾਂ ਮੈਨੂੰ ਖਤਰਾ, ਮੇਰੇ ਮਗਰ ਬੰਦੇ ਪਏ ਆ। ਇਸ ਕਰਕੇ ਉਹਨੇ ਇਹ ਘਟਨਾ ਕੀਤੀ। ਅਤੇ ਮੇਰੇ ਕਹਾਣੀ ਸੁਣਾਉਣ ਦਾ ਇਹ ਮਕਸਦ ਆ ਕਿ ਤੁਹਾਨੂੰ ਡਰਾਉਣਾ ਨਹੀਂ ਆ, ਤੁਹਾਨੂੰ ਅਵੇਅਰ ਕਰਨਾ ਕਿ ਕਿਤੇ ਵੀ ਤੁਸੀਂ ਘੁੰਮਣ ਜਾਓ, ਜੇ ਕਿਸੇ ਕੈਂਪ ਸਾਈਟ 'ਤੇ ਤੁਹਾਨੂੰ ਇਕੱਲਿਆਂ ਰਹਿਣਾ ਪੈ ਜੇ ਅਤੇ ਉਹ ਕੈਂਪ ਸਾਈਟ ਐਸੀ ਜਗ੍ਹਾ 'ਤੇ ਆ ਕਿ ਜਿੱਥੇ ਆਸੇ ਪਾਸੇ ਕਿਲੋਮੀਟਰਾਂ ਤੱਕ ਕੋਈ ਘਰ ਨਹੀਂ ਹੈਗਾ, ਜੰਗਲ ਹੀ ਆ, ਤਾਂ ਥੋੜ੍ਹਾ ਜਿਹਾ ਅਵੋਇਡ ਕਰੋ। ਜਾਂ ਕੋਈ ਉੱਥੇ 4-5 ਵੈਨਾਂ ਹੋਰ ਲੱਗੀਆਂ, ਉਹ ਟੂਰਿਸਟ ਹੋਰ ਹੈਗੇ ਆ, ਤਾਂ ਫਿਰ ਰਹੋ, ਪਰ ਜੇ ਤੁਸੀਂ ਇਕੱਲੇ ਜੇ ਫਿਰ ਥੋੜ੍ਹਾ ਜਿਹਾ ਅਵੋਇਡ ਕਰੋ। ਮੈਂ ਕਹਿੰਦਾ ਕਿ ਮੈਂ ਵੀ ਜਾਂਦਾ ਵਾਂ, ਮੈਂ ਵੀ ਕੈਂਪਿੰਗ ਸਾਈਟ 'ਤੇ ਰਾਤ ਰਹਿੰਦਾ ਵਾਂ, ਘੁੰਮਦਾ ਫਿਰਦਾ ਵਾਂ, ਮੈਨੂੰ ਕਈ ਵਾਰ ਡਰ ਲੱਗਦਾ ਵਾ। ਇਸ ਕਰਕੇ ਮੈਂ ਤੁਹਾਨੂੰ ਵੀ ਕਹਿੰਦਾ ਥੋੜ੍ਹੀ ਜਿਹੀ ਸੇਫਟੀ ਵਾਸਤੇ ਆਪਣਾ ਪ੍ਰਬੰਧ ਕਰੋ, ਨਾਲ ਕੋਈ ਹਥਿਆਰ ਰੱਖੋ ਕੋਈ, ਜਾਂ ਜਿੱਥੇ ਜਾਣਾ ਵਾ ਤਾਂ 2-3 ਜਣੇ ਇਕੱਠੇ ਜਾਓ ਇੱਦਾਂ ਦੇ। ਸੋ ਮੇਰੇ ਸਟੋਰੀ ਸੁਣਾਉਣ ਦਾ ਉਹੀ ਮਕਸਦ ਸੀ, ਤੁਹਾਨੂੰ ਡਰਾਉਣਾ ਨਹੀਂ ਹੈ, ਤੁਹਾਨੂੰ ਅਵੇਅਰ ਕਰਨਾ ਵਾ। ਅਤੇ ਮਿਲਦੇ ਹਾਂ ਕਿਸੇ ਅਗਲੀ ਸਟੋਰੀ ਵਿੱਚ ਕੋਈ ਨਵੀਂ।